ਆ ਜਾਓ, ਆ ਜਾਓ ਸਰ, ਆਹੀ ਮਕਾਨ ਆ ਜੀ ਬਸ। ਆਹੀ ਘਰ ਹੈ ਜੀ। ਇਸ ਘਰ ਦੇ ਵਿੱਚ ਹੁਣ ਤੁਸੀਂ ਰਹਿਣਾ ਹੀ ਹੈ। ਮੈਂਨੇ ਸਾਫ਼ ਸਫਾਈ ਕਰਵਾਤੀ ਸੀਗੀ ਤੇ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਬਸ ਮੈਨੂੰ ਇੱਕ ਫੋਨ ਕਰਨਾ, ਮੈਂ ਹਾਜ਼ਰ ਹੋ ਜਾਊਂਗਾ।
ਘਰ ਤਾਂ ਠੀਕ ਹੈ ਜੀ, ਪਰ ਜ਼ਿੰਦਗੀ ਜਿਉਣ ਲਈ ਜਿਹੜਾ ਕੁਝ ਚਾਹੀਦਾ ਆਪਾਂ ਨੂੰ, ਉਹ ਤਾਂ ਇਸ ਘਰੇ ਹੈ ਨਹੀਂ। ਪੂਰਾ ਸੂਰਾ ਸਮਾਨ ਨਹੀਂ ਹੈਗਾ।
ਉਹ ਚੱਲ ਕਾਹਲੀ ਕਿਉਂ ਕਰਦੀ ਆ? ਕੱਲ ਨੂੰ ਪਟਿਆਲੇ ਜਾਣਾ ਤਾਂ ਹੈ, ਸ਼ਹਿਰ ਤੋਂ ਦਵਾ ਲਿਆਉਂਗਾ ਮੈਂ ਤੈਨੂੰ ਸਮਾਨ ਜਿਹੜਾ ਲੈ ਕੇ ਆਣਾ ਲੈ ਆਈ।
ਆ ਨਾਲ ਦੇ ਗੁਆਂਢ ਦੇ ਵਿੱਚ ਨੇ ਦੋ ਮਾਵਾਂ ਧੀਆਂ ਰਹਿੰਦੀਆਂ ਨੇ, ਬੜੇ ਚੰਗੇ ਸੁਭਾਅ ਦੀਆਂ ਨੇ ਜੀ। ਕੋਈ ਵੀ ਚੀਜ਼ ਦੀ ਲੋੜ ਹੋਵੇ ਤੁਸੀਂ ਇਹਨਾਂ ਦੇ ਘਰੇ ਵਗ ਜਾਓ ਬੇਝਿਜਕ ਹੋ ਕੇ ਜੀ।
ਚੱਲ ਮਨਿੰਦਰ, ਤੂੰ ਐਂ ਕਰ, ਚਾਹ ਬਣਾ ਸਾਡੇ ਦੋਨਾਂ ਵਾਸਤੇ।
ਬਣਾ ਲੈਣੀ।
ਆ ਨਹੀਂ ਨਹੀਂ ਮੈਡਮ ਜੀ, ਤੁਸੀਂ ਚਾਹ ਨਾ ਬਣਾਓ ਜੀ, ਮੈਂ ਚਾਹ ਬਣਵਾ ਕੇ ਲੈ ਕੇ ਆਉਣਾ ਜੀ।
ਉਹ ਕਿਉਂ ਟੈਨਸ਼ਨ ਲੈ ਰਿਹਾ ਐਵੇਂ ਆ? ਨਾਲੇ ਮੈਂ ਬਾਕੀ ਪਟਵਾਰੀਆਂ ਵਾਂਗੂ ਨਹੀਂ ਹੈਗਾ ਵੀ ਧੌਣ ਚ ਕਿੱਲਾ ਲਈ ਫਿਰਾਂ ਵੀ ਹਾਂ ਮੈਂ ਤਾਂ ਪਟਵਾਰੀ ਆ। ਤੂੰ ਇੰਨੀ ਟੈਨਸ਼ਨ ਨਾ ਲੈ, ਮੈਂ ਵੀ ਤੁਹਾਡੇ ਵਾਂਗੂ ਇੱਕ ਆਮ ਇਨਸਾਨ ਆ ਤੇ ਇਹ ਉਹਦਾ ਵੀ ਨਾ ਤੁਹਾਡੇ ਵਰਗੇ ਬੰਦਿਆਂ ਦਾ ਹੀ ਦਿੱਤਾ ਮਾਣ ਤਾਣ ਆ।
ਆ ਨਹੀਂ ਨਹੀਂ ਸਾਹਿਬ ਜੀ, ਆਹ ਗੱਲ ਕਹਿ ਕੇ ਤਾਂ ਤੁਸੀਂ ਨਿਮਾਣਿਆਂ ਦਾ ਮਾਣ ਹੀ ਰੱਖਤਾ ਜੀ ਬਸ। ਮੇਰੀ ਉਹ ਗਲਤੀ ਹੈ ਜੀ, ਬਸ ਮੈਂ ਹੀ ਧਿਆਨ ਨਹੀਂ ਦਿੱਤਾ ਹੈਗਾ ਵੀ ਚਾਹ ਪਾਣੀ ਤਾਂ ਦੇਣਾ ਹੀ ਪਊਗਾ ਨਾ ਜੀ, ਤੁਸੀਂ ਆਓਗੇ। ਆ ਸ਼ਾਮ ਦੀ ਰੋਟੀ ਮੇਰੇ ਘਰ ਹੀ ਹੋਈ, ਮੈਂ ਬਾਕੀ ਚਾਹ ਪਾਣੀ ਲੈ ਕੇ ਆਉਣਾ ਜੀ, ਠੀਕ ਆ?
ਉਹ ਚੱਲ ਠੀਕ ਆ, ਠੀਕ ਆ। ਜੇ ਤੂੰ ਦਿਲ ਤੋਂ ਸੇਵਾ ਕਰਨੀ ਹੋ ਚਾਹਨਾ ਤਾਂ ਕਰ ਲਾ, ਪਰ ਸਿਰਫ ਅੱਜ ਅੱਜ, ਠੀਕ ਆ?
ਹਾਂਜੀ।
ਚੱਲ ਚੱਲ, ਆ ਬੈਗ ਤੈਨੂੰ ਫੜਾ।
ਲੈ ਕੇ ਆਉਣਾ।
ਚੱਲ ਆ ਜਾ ਮਨਿੰਦਰ।